ਹਾਂਜੀ ਪਿਆਰਿਓ, ਇੱਕ ਗਰੀਬ ਮੋਚੀ ਸੀ। ਉਹਨੂੰ ਰਾਤ ਨੂੰ ਸੁਪਨਾ ਆਇਆ ਕਿ ਪਰਮੇਸ਼ਰ ਨੇ, ਮਾਲਕ ਨੇ, ਪਰਮਾਤਮਾ ਨੇ ਉਹਨੂੰ ਕਿਹਾ ਵੀ ਭਗਤਾ, ਮੈਂ ਕੱਲ ਨੂੰ ਤੈਨੂੰ ਮਿਲਣ ਆਵਾਂਗਾ ਔਰ ਤੇਰੇ ਘਰੋਂ ਚਾਹ ਛਕ ਕੇ ਜਾਵਾਂਗੇ। ਤਾਂ ਉਹ ਬੜਾ ਖੁਸ਼ ਹੋਇਆ। ਸਵੇਰ ਹੋਈ, ਉਹਨੇ ਖੰਡ ਚਾਹ ਪੱਤੀ ਲੈ ਆਂਦਾ, ਦੁੱਧ ਲੈ ਆਂਦਾ ਤੇ ਜਿੱਥੇ ਵੀ ਆਪਣਾ ਦੁਕਾਨ ਤੇ ਕੰਮ ਕਰਦਾ ਸੀ ਉਹਨੇ ਸਾਰਾ ਪ੍ਰਬੰਧ ਧੂਪ ਬੱਤੀ ਕੀਤਾ ਤੇ ਚਾਹ ਪਾਣੀ ਦਾ ਵੀ ਪ੍ਰਬੰਧ ਉੱਥੇ ਆਪਣੀ ਦੁਕਾਨ ਤੇ ਕੀਤਾ। ਤਾਂ ਬਹੁਤ ਜ਼ਿਆਦਾ ਬਾਰਿਸ਼ ਪੈਣ ਲੱਗ ਪਈ। ਉੱਥੇ ਕੀ ਹੋਇਆ, ਇੱਕ ਔਰਤ ਮੀਂਹ ਦੇ ਵਿੱਚ ਭਿੱਜਦੀ ਭਿੱਜਦੀ ਆਈ ਤੇ ਇਸ ਮੋਚੀ ਨੇ ਕੀ ਕੀਤਾ, ਆਵਾਜ਼ ਮਾਰੀ, ਆ ਜਾ ਭੈਣੇ, ਤੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਮੀਂਹ ਦੇ ਵਿੱਚ ਭਿੱਜ ਰਹੀ ਆ, ਤੈਨੂੰ ਚਾਹ ਬਣਾ ਕੇ ਪਿਆ ਦੇਵਾਂ। ਉਹਨੇ ਚਾਹ ਬਣਾ ਕੇ ਪਿਆਈ ਤੇ ਉਹਦੀ ਠੰਡ ਸੀ ਜਿਹੜੀ ਦੂਰ ਹੋ ਗਈ। ਥੋੜੇ ਸਮੇਂ ਬਾਅਦ ਇੱਕ ਔਰਤ ਆਈ, ਉਹਦੇ ਕੋਲ ਨਿੱਕਾ ਜਿਹਾ ਬੱਚਾ ਚੁੱਕਿਆ ਸੀ, ਭੀਖ ਮੰਗਦੀ ਮੰਗਦੀ ਆਈ। ਤਾਂ ਉਸ ਔਰਤ ਨੇ ਆ ਕੇ ਉਸ ਮੋਚੀ ਦੇ ਕੋਲ ਆ ਕੇ ਕਿਹਾ, ਕਹਿੰਦੇ ਵੀਰ।